ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਇੱਕ ਗੱਲ ਪਿਛਲੇ ਦਿਨਾਂ 'ਚ ਬਹੁਤ ਵੱਡੇ ਪੱਧਰ ਤੇ ਇਹ ਪ੍ਰਚਾਰੀ ਜਾ ਰਹੀ ਆ ਵੀ ਪੰਜਾਬ ਆਪਦਾ ਪਾਣੀ ਯੂਟਿਲਾਈਜ਼ ਨਹੀਂ ਕਰਦਾ। ਤੇ ਉਹਦੀ ਗੱਲ ਅਖੀਰ ਇਹ ਕਹਿੰਦੇ ਆ ਵੀ ਜਿਹੜੇ ਜ਼ਿਮੀਂਦਾਰ ਆ, ਉਹ ਪਾਣੀ ਨਹੀਂ ਲਾਉਂਦੇ, ਨਹਿਰੀ ਪਾਣੀ, ਤੇ ਮੋਟਰਾਂ ਦੀ ਸੁੱਚ ਨੱਪਣੀ ਉਹਨਾਂ ਨੂੰ ਸੌਖੀ ਆ। ਇਹ ਬਹੁਤ ਵੱਡੇ ਪੱਧਰ ਤੇ ਇੱਕ ਸ਼ਬਦ ਜੰਗ ਹੀ ਜਿਹੜੀ ਆ, ਜਿਹੜੀ ਆਪਾਂ ਕਹਿ ਸਕਦੇ ਆ ਜ਼ਿਮੀਂਦਾਰਾਂ ਸਿਰ। ਤੇ ਅਸਲ ਕਾਰਨ ਇਹਦੇ ਉਲਟ ਆ। ਕਾਰਨ ਪਹਿਲਾਂ ਇਹ ਆ ਵੀ ਜਿੰਨੇ ਮੋਘੇ ਆ, ਕੱਸੀਆਂ ਤੇ ਪਾਣੀ ਸਿਰੇ ਲਿਜਾਣ ਨੂੰ ਮੋਘਿਆਂ ਸਾਈਜ਼ ਜਿਹੜਾ ਕਰਤਾ 2-2 ਇੰਚ ਦਾ। ਹੁਣ ਉਹ 2 ਇੰਚ ਦੇ ਮੋਘੇ ਵਿੱਚ ਦੀ ਕਿੰਨਾ ਕੁ ਪਾਣੀ ਨਿਕਲਦਾ, ਤੁਸੀਂ ਦੇਖੋ ਵੀ 4 ਇੰਚ ਦੀ ਮੋਟਰ ਜਿਹੜੀ ਫੁੱਲ ਪ੍ਰੈਸ਼ਰ ਨਾਲ ਪਾਣੀ ਸੁੱਟਦੀ ਆ, ਉਹ ਕਿੱਲਾ ਨਹੀਂ ਭਰਦੀ। ਤੇ ਇੱਥੇ 2 ਇੰਚ ਦਾ ਜਿਹੜਾ ਮੋਘਾ, ਉਹ ਤੇ ਪ੍ਰੈਸ਼ਰ ਵੀ ਨਹੀਂ ਹੁੰਦਾ, ਉਹਦੀ ਵਾਰੀ ਹੁੰਦੀ ਆ ਅੱਧਾ ਘੰਟਾ ਜ਼ਿਮੀਂਦਾਰ ਕੋਲੇ, ਹੱਦੋਂ ਵੱਧ ਕਿਤੇ 15 ਮਿੰਟ। ਉਹ 2 ਇੰਚ ਦਾ ਮੋਘਾ ਮੈਨੂੰ ਦੱਸੋ ਵੀ ਕੀ ਭਰ ਦੂਗਾ? ਤੇ ਉਹ ਜੇ ਮੰਨ ਲਓ 2 ਇੰਚ ਦਾ ਮੋਘਾ, 100 ਕਿੱਲਾ ਪੈਲੀ ਆ ਤੇ ਕੋਈ 10 ਕਿੱਲੇ, 20 ਕਿੱਲੇ ਵਾਟ ਜਾਣਾ ਹੁੰਦਾ ਪਾਣੀ, ਉਹ ਉੱਥੇ ਜਾਂਦਾ ਜਾਂਦਾ ਹੀ ਉਹ ਸਿਰੇ ਨਹੀਂ ਪਹੁੰਚਦਾ, ਮੁੜ ਕੇ ਜ਼ਿਮੀਂਦਾਰ ਸਿਰ ਮੜ੍ਹਦੇ ਆ, ਪਾਣੀ ਸਾਰਾ ਬਾਹਰ ਦੇਈ ਜਾਂਦੇ ਆ। ਪੰਜਾਬ ਦੇ ਇਰੀਗੇਸ਼ਨ ਸਿਸਟਮ ਦਾ ਇੱਕ ਹਾਲ ਵੇਖ ਲਓ। ਆ ਅਸੀਂ ਖੜ੍ਹੇ ਆ ਸਿੱਧਵਾਂ, ਸੌਰੀ, ਸਰਹੰਦ ਕਨਾਲ ਦੇ ਕੰਢੇ ਤੇ। ਇਹ ਸਾਰਿਆਂ ਨਾਲੋਂ ਵੱਡੀ ਪੁਰਾਣੀ ਅੰਗਰੇਜ਼ਾਂ ਵੇਲੇ ਦੀ ਕੱਚਾ ਕਨਾਲ ਨੈਟਵਰਕ ਆ, ਜਿਹੜਾ 27 ਲੱਖ ਏਕੜ ਨੂੰ ਪਾਣੀ ਦਿੰਦਾ ਸੀਗਾ। ਤੇ ਆ ਇੱਧਰ ਵਿਖਾਇਓ, ਆਹ ਵਿੱਚ ਇਹਦੇ ਆਏਂ ਬੂਟੀ ਉੱਗੀ ਵੀ ਆ, ਉਹ ਸਰ ਖੜ੍ਹੇ ਆ, ਉਹ ਪਰਲੇ ਪਾਸੇ ਉਹ ਸਾਰੇ ਸਰ ਖੜ੍ਹੇ ਆ। ਤੁਹਾਨੂੰ ਕੋਈ ਵੀ ਜ਼ਿਮੀਂਦਾਰ ਦੱਸ ਦੂ ਵੀ ਜਿਹੜਾ ਖੇਤੀ ਕਰਦਾ ਵੀ ਜੇ ਖਾਲ 'ਚ ਘਾਹ ਹੋ ਜੇ ਨਾ, ਖਾਲ 'ਚ ਘਾਹ ਹੋ ਜੇ ਤੇ ਅੱਧਾ ਪਾਣੀ ਸਿਰੇ ਜਾਂਦਾ, ਪਿੱਛੋਂ ਪੂਰਾ ਪਾਣੀ ਛੱਡ ਦੋ, ਖਾਲ 'ਚ ਘਾਹ ਹੋ ਜੇ, ਅੱਧਾ ਪਾਣੀ ਰਾਹ 'ਚ ਹੀ ਰਹਿ ਜਾਂਦਾ। ਵੀ ਦੂਜਾ ਟੁੱਟਦਾ ਖਾਲ, ਕਪੈਸਿਟੀ ਘਟ ਜਾਂਦੀ ਆ। ਆਹ ਨਹਿਰਾਂ ਦੀ ਕਪੈਸਿਟੀ ਘਟੀ ਵੀ ਆ। ਇਹ ਇਕੱਲੀ ਇੱਥੇ ਨਹੀਂ ਘਟੀ, ਗਾਂਹ ਤੁਸੀਂ ਇਹਦੀਆਂ ਜਿਹੜੀਆਂ ਬ੍ਰਾਂਚਾਂ ਨਿਕਲਦੀਆਂ, ਸਿੱਧਵਾਂ ਕਨਾਲ ਨਿਕਲਦੀ ਆ, ਉਹ ਗਾਂਹ ਜਾ ਕੇ ਦੇਖ ਲਓ, ਅਬੋਹਰ ਬ੍ਰਾਂਚ, ਬਠਿੰਡਾ ਬ੍ਰਾਂਚ, ਪਟਿਆਲਾ ਬ੍ਰਾਂਚ, ਸਾਰਿਆਂ ਦੀ ਕਪੈਸਿਟੀ ਘਟੀ ਵੀ ਆ। ਅਬੋਹਰ ਬ੍ਰਾਂਚ ਅੰਗਰੇਜ਼ਾਂ ਵੇਲੇ 4500 ਕਿਊਸਿਕ ਦੀ ਸੀ, ਚੱਲਦੀ 2800 ਤੇ। ਤੇ ਇਹ ਇੰਨੀ ਘੱਟ ਕਪੈਸਿਟੀ ਜਿਹੜੀ ਇੱਥੋਂ ਘਟੀ ਆ, ਇਹਦੇ ਵੱਲ ਧਿਆਨ ਨਹੀਂ ਕੋਈ, ਬਣਾਉਂਦਾ ਨਹੀਂ ਇਹਨਾਂ ਨੂੰ। ਤੇ ਮੁੜ ਕੇ ਦੋਸ਼ ਆਉਂਦਾ ਜ਼ਿਮੀਂਦਾਰ ਦੇ ਸਿਰ ਬਈ ਉਹ ਪਾਣੀ ਨਹੀਂ ਵਰਤਦਾ। ਸੋ ਹਾਲ ਆ ਮੈਂ ਤੁਹਾਨੂੰ ਤਾਂ ਵਿਖਾ ਰਿਹਾ ਵੀ ਇਸ ਤਰੀਕੇ ਨਾਲ ਆ ਪਿੱਛੇ ਥਾਂ ਥਾਂ ਜਿਹੜੀ ਆ, ਤੁਸੀਂ ਰੋਪੜ ਤੋਂ ਆਪਣਾ ਇਹ ਤੋਂ ਚੱਲ ਪਓ, ਆਪਣੇ ਤੋਂ ਦੋਰਾਹੇ ਤੋਂ, ਜਿੱਥੇ ਵੀ ਜਾਓ ਤੁਹਾਨੂੰ ਪਤਾ ਲੱਗੂ ਵੀ ਪਾਣੀ ਵਿੱਚ ਦੱਬ ਗਈ ਆ, ਕਪੈਸਿਟੀ ਘਟ ਗਈ ਆ। ਸੋ ਗੱਲ ਇਹ ਆ, ਹੋਰ ਤੁਹਾਨੂੰ ਇਹ ਚ ਦੱਸਦਾ ਹੋਣਾ ਕੀ ਆ ਤੁਹਾਡੇ ਨਾਲ ਅਗਲਾ ਹੋਣ ਵਾਲਾ ਗੱਲ ਆ, ਉਹ ਇਹ ਆ ਜੀ, ਇਹਨਾਂ ਨੇ ਕਹਿਣਾ ਨਹਿਰਾਂ ਵਿੱਚ ਦੀ ਨਾ ਪਾਣੀ ਨਹੀਂ ਆਉਂਦਾ, ਇਹਨਾਂ ਨੂੰ ਕੰਕਰੀਟ ਕਰ ਦਈਏ। ਤੇ ਉੱਤੇ ਬੈਠੇ ਅਫਸਰਾਂ ਨੇ ਖਾਣੇ ਆ ਪੈਸੇ ਕੰਕਰੀਟ ਕਰਨ ਦੇ। ਤੇ ਜਿਹੜੀ ਇਹ 1985 ਚ ਬਣੀ ਨਹਿਰ ਹੁਣ ਤਾਈਂ ਚੱਲ ਸਕਦੀ ਆ ਕੱਚੀ, ਉਹਦੀ ਖਲਾਈ ਨਹੀਂ ਕਰਨੀ ਗੀ ਵੀ ਜੇਸੀਬੀਆਂ ਲਾ ਕੇ ਜਾਂ ਪਾਸਿਓਂ ਖਲਾਈ ਹੋ ਜੇ ਜਾਂ ਵਿੱਚੋਂ ਜਿੱਥੇ ਮਿੱਟੀ ਭਰੀ ਆ ਸਿਲਟਿੰਗ ਹੋ ਜੇ, ਉਹ ਨਹੀਂ ਕਰਨੀ ਤੇ ਕੰਕਰੀਟ ਕਰਨਗੇ। ਇਹ ਵੀ ਤੁਹਾਨੂੰ ਮੈਂ ਦੱਸ ਦੇਣਾ, ਥੋੜੇ ਚਿਰ ਤਾਈਂ ਸਿੱਧਵਾਂ ਕਨਾਲ ਨੈਟਵਰਕ ਸਾਰਾ ਇਹਦਾ, ਆ ਸਿੱਧਵਾਂ ਕਹੀ ਜਾਂਦਾ, Sirhind canal network, main Sirhind canal, ਇਹਦਾ ਆਊਗਾ ਵੀ ਇਹ ਜੀ ਕੰਕਰੀਟ ਕਰ ਦਈਏ, ਕਿਉਂਕਿ ਫਿਰ ਪੈਸੇ ਬਣਨਗੇ ਉਹ 'ਚੋਂ ਜਦੋਂ ਕੰਮ ਨਿਕਲੂਗਾ। ਆਹ ਹਾਲ ਚੱਲ ਰਿਹਾ। ਸੋ ਇਸ ਵੱਲ ਧਿਆਨ ਦਈਏ, ਇਹ ਨਹਿਰਾਂ ਦੀ ਖਲਾਈ ਹੋਵੇ ਵੱਡੀਆਂ ਦੀਆਂ ਵੀ ਨੈਟਵਰਕ ਦੀ, ਤੇ ਅਗਾਂਹ ਮੋਘੇ ਪੂਰੇ ਵੱਡੇ ਕੀਤੇ ਜਾਣ ਤੇ ਕਿਸਾਨਾਂ ਨੂੰ ਦੋਸ਼ ਨਾ ਦਿੱਤਾ ਜਾਵੇ। ਧੰਨਵਾਦ, ਵਾਹਿਗੁਰੂ ਖਾਲਸਾ, ਫਤਿਹ।